ਨਾ ਸ਼ਰਮਣੀ ਅਕਾਲੀ ਦਾ ਵਾਈਟ ਵੀ ਚਲ ਆ ਜੋ ਫਿਰ ਵਾਈਟ ਫਰ ਹੋਣੀ ਕਰ ਲਈ ਜੀ ਚਲੋ ਸਭ ਅੱਜ ਅੱਜ ਟਿਲੋ ਚਲੋ ਕਾਂਗਰਸ ਪਾਰਟੀ ਬੰਦ ਰੇ ਹੰਡੇ ਵਿੱਚ ਕਿੰਨੇ ਉਮੀਦਵਾਰ ਤੇ ਕਿਸ ਲੈਵਲ ਦੇ ਉਮੀਦਵਾਰ ਆ ਰਹੇ ਯਾਰ ਇਹ ਚੋਣਾਂ ਕੀ ਤਿਆਰੀਆਂ ਨੇ ਦੇਖੋ ਜਿਹੜੇ 13 ਵਾਰਡ ਨੇ ਢੰਡਾਇਏ ਅਸੀਂ 13 ਤੇ 13 ਵਾਰਡ ਦੇ ਵਿੱਚ ਪਾਰਟ ਦੇ ਤੌਰ ਤੇ ਨਿਸ਼ਾਨ ਤੇ ਇਲੈਕਸ਼ਨ ਲੜ ਰਹੇ ਹਾਂ ਤੇ ਜਿਹੜੀ ਕੈਂਡੀਡੇਟਾਂ ਦੇ ਸਿਲੈਕਸ਼ਨ ਆ ਮੋਰਟਲੀ ਸੀ ਜਿਹੜੀ ਲਗਭਗ ਸਰਬਸੰਮਤੀ ਨਾਲ ਕੀਤੀ ਹੈ ਸਾਰੀ ਜਿਹੜੀ ਢੰਡਾਇਏ ਦੀ ਸਾਡੀ ਕੌਂਸਲ ਕਮੇਟੀ ਦੀ ਟੀਮ ਆ ਜਾਂ ਜਿੰਨੇ ਵੀ ਸਾਡੇ ਉੱਥੇ ਆਗੂ ਆ ਸਾਰਿਆਂ ਨੂੰ ਬਹਾ ਕੇ ਉਹਨਾਂ ਨੂੰ ਸਹਿਮਤ ਕਰਕੇ ਜਿਹੜੀ ਅਸੀਂ ਕੈਂਡੀਡੇਟ ਸਿਲੈਕਸ਼ਨ ਕੀਤੀ ਹੈ ਤੇ ਅੱਜ ਅਸੀਂ ਉਹਨਾਂ ਦੇ ਜਿਹੜੇ ਨਾਮਗਾਹ ਦੀ ਭਰਨ ਵਾਸਤੇ ਇੱਥੇ ਪਹੁੰਚੇ ਆ ਤੇ ਜਿਹੜੀ ਇਲੈਕਸ਼ਨ ਹੈ ਅਸੀਂ ਬਹੁਤ ਵਧੀਆ ਤਰੀਕੇ ਨਾਲ ਲੜਾਂਗੇ ਜਿਸ ਤਰ੍ਹਾਂ ਮੈਂ ਆਪਣੀ ਇਲੈਕਸ਼ਨ ਲੜੀ ਆ ਮੈਂ ਇਸ ਇਲੈਕਸ਼ਨ ਨੂੰ ਮੈਂ ਆਪਣੀ ਜ਼ੋਨ ਸਮਝ ਕੇ ਲੜਾਂਗਾ ਕਿਉਂਕਿ ਸਾਰੇ ਜਿਹੜੇ ਸਾਥੀ ਨੇ ਜਿਨ੍ਹਾਂ ਨੂੰ ਅਸੀਂ ਇੱਥੇ ਮੈਦਾਨ ਵਿੱਚ ਤਿਆਰ ਇਹਨਾਂ ਦੇ ਵਿੱਚੋਂ ਇਹਨਾਂ ਦੀ ਜਿਹੜੀ ਮੇਰੀ ਇਲੈਕਸ਼ਨ ਦੇ ਵਿੱਚ ਇਹਨਾਂ ਦਾ ਜਿਹੜਾ ਮੈਨੂੰ ਜਿਤਾਉਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਅਸੀਂ ਹੰਡਾਇ ਦੇ ਵਿੱਚੋਂ ਹਾਲਾਂਕਿ ਪਹਿਤੂ ਪਹਿਲਾਂ ਕਿਤੇ ਕਾਂਗਰਸ ਨੇ ਲੀਡ ਨਹੀਂ ਸੀ ਕੀਤੀ ਇਸ ਟਾਈਮ ਇੱਕ ਜਿਮਨੀ ਚੋਣ ਦੇ ਵਿੱਚ ਵੀ ਅਸੀਂ ਕਾਫੀ ਜ਼ਿਆਦਾ 7-800 ਵੋਟ ਤੋਂ ਲੀਡ ਕੀਤਾ ਤੇ ਮੈਨੂੰ ਉਮੀਦ ਆ ਵੀ ਲੋਕ ਆ ਜਿਹੜੇ ਹਣ ਵੀ ਫਤਵਾ ਜਿਹੜੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਆ ਉਹਨਾਂ ਦੇ ਹੱਕ ਤੇ ਰਹਿਣਗੇ ਪਿਛਲੀ 2017 ਚ 7 ਸੀਟਾਂ ਕਾਂਗਰਸ ਜਿੱਤ ਹਾਸਲ ਕੀਤੀ ਸੀ ਉਸ ਟਾਈਮ ਤੇ ਤੇ ਹੁਣ ਹੁਣ ਕਿੰਨਾ ਦਾਵਾ ਕਰਦੇ ਹੋ ਜੀ ਦੇਖੋ ਅਸੀਂ ਤਾਂ ਮੈਂ ਤਾਂ ਹਰ ਸੀਟ ਜਿੱਤਣ ਵਾਸਤੇ ਲੜਨੀ ਹੈ ਬਾਕੀ ਪਰਮਾਤਮਾ ਦੇ ਹੱਥਾ ਸਹਿਬਾ ਸਭ ਬੜਾਈਆਂ ਇਸ ਭਾਵ ਵਿੱਚ ਦੇ ਜੋ ਪਰਮਾਤਮਾ ਕਰੂਗਾ ਅਸੀਂ ਇਮਾਨਦਾਰੀ ਨਾਲ ਚੋਣ ਲੜਾਂਗੇ ਚੰਗੇ ਤਰੀਕੇ ਨਾਲ ਚੋਣ ਲੜਾਂਗੇ ਪੂਰੀ ਜ਼ਿਲ੍ਹਾ ਕੌਂਸਲ ਕਮੇਟੀ ਪਰਦੇਸ ਕਾਂਗਰਸ ਕਮੇਟੀ ਇਹਨਾਂ ਕੈਂਡੀਡੇਟਾਂ ਦੇ ਨਾਲ ਜਿੱਥੇ ਵੀ ਇਹਨੂੰ ਕਿਸੇ ਜ਼ਿਲ੍ਹਾ ਕਾਰਜ ਕਮੇਟੀ ਦਾ ਸਪੋਰਟ ਦੀ ਲੋੜ ਹੋਊਗੀ ਐਮਐਲਏ ਬਜੋ ਮੇਰੀ ਲੋਡ ਹੋ ਗਈ ਸਾਡੇ ਸਟੇਟ ਪੱਧਰ 'ਤੇ ਕਿਸੇ ਵੀ ਆਗੂ ਦੀ ਲੋਡ ਮਹਿਸੂਸ ਕਰਨਗੇ ਉਹ ਇੱਥੇ ਆ ਕੇ ਇਹਨਾਂ ਦੀ ਕੈਂਪੇਨ ਖੰਡੇ ਆ ਮੌਜੂਦਾ ਸਰਕਾਰ ਜੇ ਵਿਧਿਕਾ ਤੱਕਾਚਾਈ ਕਰਨ ਦੀ ਕੋਸ਼ਿਸ਼ ਕਰੂਗੀ ਜੇ ਤੱਕਾਚਾਈ ਕਰਨ ਦੀ ਕੋਸ਼ਿਸ਼ ਕਰੂ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਉਹਦੇ ਵੀ ਕਾਫੀ ਹਟਾ ਤੇ ਪਿਆਕ ਨੇ ਆ ਕੇ ਲਿਆਉਣ ਦਊਗਾ ਸਰਪੰਚੀ ਇਲੈਕਸ਼ਨ ਜਿਵੇਂ ਜਿੰਨਾ ਸਰਪੰਚਾਂ ਨੇ ਮੇਰੇ ਤੱਕ ਪਹੁੰਚ ਕੀਤੀ ਮੈਂ ਉੱਥੋਂ ਨਾਲ ਖੜਿਆ ਔਰ ਉਹਨਾਂ ਦੇ ਰਿਜ਼ਲਟ ਉਹਨਾਂ ਦੇ ਉਹਨਾਂ ਨਾਲ ਮੈਂ ਤੱਕਾ ਨਹੀਂ ਹੁੰਦਦਾ ਹੁਣ ਵੀ ਮੈਂ ਆਪਣੀ ਜਿੰਦ ਜਾਨ ਲਾ ਦੂੰਗਾ ਸਾਡੀ ਜਿਹੜੀ ਪੂਰੀ ਟੀਮ ਹੈ ਜੇ ਕੋਈ ਧੱਕਾ ਕਰਉਂਦਾ ਸੀ ਉੱਥੋਂ ਜਿਹੜਾ ਉਹ ਉਹਨੂੰ ਇੱਕਦਮ ਬਰਦਾਸ਼ਤ ਨਹੀਂ ਕਰਾਂਗੇ ਅੱਠ ਨੱਟ ਖੜਕਾ ਦਾਂਗੇ ਮੈਂ ਆਪਣੇ ਕੈਂਡੀਡੇਟ ਨਾਲ ਕੋਈ ਬੇਨਸਫੀ ਨਹੀਂ ਹੋਣ ਦਊਂਗਾ چاہے ਸਰਕਾਰ ਦੇ ਨਾਮ 'ਤੇ ਜ਼ੋਰ ਲਾ ਦੇਵੇ ਠੀਕ ਥੈਂਕ ਯੂ